Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸੁਨਾਮ ਦੇ ਪੀਰਾਂ ਵਾਲੇ ਗੇਟ ਵਿੱਚ, ਜਿੱਥੇ ਕਿ ਤੁਸੀਂ ਪਹਿਲੀ ਬਰਸਾਤ, ਸੁਨਾਮ ਦੇ ਵਿੱਚ ਪਹਿਲੀ ਬਰਸਾਤ ਸਾਵਣ ਦੇ ਮਹੀਨੇ ਦੇ ਵਿੱਚ ਜਿਹੜੀ ਹੋ ਰਹੀ ਹੈ, ਉਂਝ ਵੀ ਸੀਜ਼ਨ ਦੀ ਇਹਨੂੰ ਪਹਿਲੀ ਬਰਸਾਤ ਹੀ ਕਹਾਂਗੇ। ਤੇ ਪਾਣੀ ਬਰਸਾਤ ਕਾਰਨ ਲੋਕ ਖੁਸ਼ ਨੇ ਅੱਜ ਕਿ ਮਸਾਂ ਮੀਂਹ ਪਿਆ, ਗਰਮੀ ਨੇ ਕਿਉਂਕਿ ਸੁਨਾਮ ਦੇ ਵਿੱਚ ਵੱਟ ਕੱਢ ਰੱਖੇ ਸੀ। ਲਾਈਵ ਤਸਵੀਰਾਂ Sunam Alert ਤੇ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਪਾਣੀ ਦਾ ਫਲੋ ਕਿਸ ਤਰ੍ਹਾਂ ਪਾਣੀ ਤੇਜ਼ ਵਹਾਅ ਨਾਲ ਪਾਣੀ ਹੈ ਜਿਹੜਾ ਉਰੇ ਪੀਰਾਂ ਵਾਲੇ ਗੇਟ ਦੇ ਵਿੱਚ, ਕਿਉਂਕਿ ਪੀਰਾਂ ਵਾਲੇ ਗੇਟ ਵਿੱਚ ਸਾਰੇ ਸ਼ਹਿਰ ਦਾ ਪਾਣੀ ਉੱਥੋਂ ਆਉਂਦਾ ਇਕੱਠਾ ਹੋ ਕੇ। ਉਚਾਈ ਤੇ ਸ਼ਹਿਰ ਬਣੇ ਹੋਣ ਕਾਰਨ ਉਰੇ ਜਿਹੜਾ ਹੈਗਾ ਸ਼ਹਿਰ ਦਾ ਪਾਣੀ ਹੈ ਜਿਹੜਾ ਉਰੇ ਇਕੱਠਾ ਹੁੰਦਾ ਤੇ ਕਰੀਬ ਕਰੀਬ ਐਂ ਲਾ ਲਓ ਵੀ 1 ਫੁੱਟ ਦੇ ਕਰੀਬ ਕਰੀਬ ਜਿਹੜਾ ਹੈਗਾ ਪਾਣੀ ਪੀਰਾਂ ਵਾਲੇ ਗੇਟ ਵਿਖੇ ਇਕੱਠਾ ਹੋ ਚੁੱਕਿਆ ਹੈ। ਤੁਸੀਂ ਲਾਈਵ ਤਸਵੀਰਾਂ, ਪਰ ਜੇ ਬਰਸਾਤ ਹਟਣ ਤੋਂ ਕਰੀਬ 15-20 ਮਿੰਟ ਦੇ ਵਿੱਚ ਇਹ ਜਿਹੜਾ ਪਾਣੀ ਹੈ ਸਾਰਾ ਨਿਕਲ ਜਾਂਦਾ। ਲਾਈਵ ਤਸਵੀਰਾਂ Sunam Alert ਤੇ ਦੇਖ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਪਾਣੀ ਸਾਵਣ ਦੇ ਮਹੀਨੇ ਦੀ ਪਹਿਲੀ ਬਰਸਾਤ ਤੇ ਉਂਝ ਵੀ ਸੀਜ਼ਨ ਦੀ ਪਹਿਲੀ ਭਾਰੀ ਬਰਸਾਤ ਹੈ ਜਿਹੜੀ ਸੁਨਾਮ ਦੇ ਵਿੱਚ ਹੋਈ ਹੈ ਅੱਜ। ਤਸਵੀਰਾਂ ਤੁਹਾਨੂੰ Sunam Alert ਤੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਦੁਕਾਨ ਜਿਹੜੀ ਦਿਖ ਰਹੀ ਹੈ, ਉਹਦੀ ਵਿੰਡਲ ਤੱਕ ਪਾਣੀ ਦਾ ਫਲੋ ਕਰੀਬ ਕਰੀਬ 1 ਫੁੱਟ ਦੇ 10 ਇੰਚ ਤੋਂ ਲੈ ਕੇ 12 ਇੰਚ ਤੱਕ ਦਾ ਜਿਹੜਾ ਪਾਣੀ ਹੈ ਜਿਹੜਾ ਉਰੇ ਪੀਰਾਂ ਵਾਲੇ ਗੇਟ ਵਿਖੇ ਦਿਖਾਈ ਦੇ ਰਿਹਾ ਹੈ। ਤੇ ਸਾਰਾ ਸ਼ਹਿਰ ਉਚਾਨ ਤੇ ਬਣੇ ਹੋਣ ਕਾਰਨ ਜਿਹੜਾ ਹੈਗਾ ਉਹ ਪਾਣੀ ਹੈ ਜਿਹੜਾ ਉਰੇ ਆਉਂਦਾ, ਪਰ ਬਰਸਾਤ ਹਟਣ ਤੋਂ ਕਰੀਬ ਕਰੀਬ 15 ਕੁ ਮਿੰਟ ਦੇ ਵਿੱਚ ਵਿੱਚ ਜਿਹੜਾ ਇਹ ਪਾਣੀ ਹੈ ਸਾਰਾ ਨਿਕਲ ਜਾਂਦਾ ਉਰੇ ਪੀਰਾਂ ਵਾਲੇ ਗੇਟ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਸਕਦੇ ਹੋ ਤੇ ਇਹ ਸਾਡੀ ਸਕੂਟੀ ਖੜੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜੀ ਟੇਢੀ ਖੜੀ ਹੈ ਤੇ ਉਹਦਾ ਫਰਸ਼ ਤੱਕ ਪਾਣੀ ਹੈ ਜਿਹੜਾ ਉਹ ਪਹੁੰਚ ਚੁੱਕਿਆ ਹੈ। ਸਟੈਂਡ ਟੇਢਾ ਲੱਗੇ ਹੋਣ ਕਾਰਨ ਫਰਸ਼ ਤੱਕ ਪਾਣੀ ਹੈ ਜਿਹੜਾ ਉਹ ਪਹੁੰਚ ਚੁੱਕਿਆ। ਤੁਸੀਂ ਆ ਉਰੇ ਮੋਟਰਸਾਈਕਲ ਦਾ ਹਾਲ ਦੇਖ ਸਕਦੇ ਹੋ, ਸਲੈਂਸਰ ਦਿਖ ਰਿਹਾ ਟੇਢਾ ਹੋਣ ਕਾਰਨ। ਬਹੁਤ ਜ਼ਿਆਦਾ ਪਾਣੀ ਜਿਹੜਾ ਹੈਗਾ ਉਰੇ ਪੀਰਾਂ ਦੇ ਗੇਟ ਵਿੱਚ। ਬਰਸਾਤ ਵੀ ਵਧੀਆ, ਪਹਿਲੀ ਬਰਸਾਤ, ਗਰਮੀ 'ਚ ਲੋਕਾਂ ਨੂੰ ਕੁਝ ਰਾਹਤ ਮਿਲੇਗੀ। Sunam Alert ਤੇ ਤੁਸੀਂ ਸਿੱਧੀਆਂ ਤਸਵੀਰਾਂ ਸੁਨਾਮ ਦੇ ਪੀਰਾਂ ਦੇ ਗੇਟ ਵਿੱਚ ਚੌਂਕ ਤੋਂ ਦੇਖ ਰਹੇ ਹੋ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਸੁਨਾਮ ਦੇ ਵਿੱਚ ਹੋਈ ਹੈ ਸੀਜ਼ਨ ਦੀ ਪਹਿਲੀ ਬਰਸਾਤ। ਹੋਰ ਨਵੀਆਂ ਤਾਜ਼ਾ ਅਪਡੇਟ ਲਈ ਬਣੇ ਰਹੋ Sunam Alert web page ਨਾਲ।